ਜੋ ਕੁਝ ਕੱਲ੍ਹ ਦੇ ਘਟਨਾਕ੍ਰਮ 'ਚ ਵਾਪਰਿਆ, ਸਿੱਖ ਕੌਮ ਦੇ ਵਾਸਤੇ ਇੱਕ ਵੱਡੀ ਦੁਬਿਧਾ ਪੈਦਾ ਕਰਕੇ ਰੱਖ ਦਿੱਤੀ ਸਮੇਂ ਦੀ ਲੀਡਰਸ਼ਿਪ ਨੇ। ਜਿਹੜਾ ਬੰਦਾ, ਅਸੀਂ ਇੱਕ ਗੱਲ ਕਹਿ ਦਿੰਨੇ ਬੜੀ ਹੁੱਬ ਕੇ, ਜਥੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗਾ, ਇਦਾਂ ਕਹਿੰਦੇ ਨਾ ਆਪਾਂ, ਤੁਸੀਂ ਵੀ ਕਹਿੰਦੇ ਜੇ ਨਾ, ਅਕਾਲੀ ਫੂਲਾ ਸਿੰਘ ਵਰਗਾ ਨਹੀਂ ਲੱਭਦਾ। ਲੱਭੇ ਕਿੱਦਾਂ? ਅਕਾਲੀ ਫੂਲਾ ਸਿੰਘ ਦੇ ਕੋਲ 15-20 ਹਜ਼ਾਰ ਬੰਦਾ ਆਪਣਾ ਵਾ ਪਰਸਨਲ ਡਾਂਗ ਸੋਟਾ ਖੜਕਾਉਣ ਵਾਸਤੇ, ਉਹ ਮੁਲਾਜ਼ਮ ਥੋੜਾ। ਅੱਜ ਦੇ ਜਥੇਦਾਰ ਦੇ ਪੱਲੇ ਹੈ ਕੀ? ਜਥੇਦਾਰ ਨੂੰ ਖੁਦ ਕਹਿਣਾ ਪਿਆ, ਕੀ ਪਤਾ ਇਹਨਾਂ ਮੇਰੀ ਕਦੋਂ ਛੁੱਟੀ ਕਰ ਦੇਣੀ, ਮੈਂ ਤੇ ਬੈਗ ਪੈਕ ਕਰਕੇ ਰੱਖਿਆ ਭਾਈ ਆਪਣਾ। ਜੇ ਕੌਮ ਦਾ ਜਥੇਦਾਰ ਵੀ ਆਹ ਸ਼ਬਦ ਵਰਤੇ, ਤੁਸੀਂ ਸਮਝ ਲਓ ਅਸੀਂ ਇਹ ਗੱਲ ਕਹਿੰਦੇ ਆ, ਅਕਾਲ ਤਖਤ ਦਾ ਹੁਕਮ ਸਾਰੀ ਦੁਨੀਆ 'ਚ ਚੱਲਦਾ ਵਾ। ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਖੁਦ ਆਖਿਆ ਵੀ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਆਖਿਆ, ਤੇਰਾ ਹੁਕਮ ਆ 100 ਮੀਟਰ ਦੇ ਘੇਰੇ ਘੇਰੇ 'ਚ ਚੱਲਦਾ ਵਾ, ਪੂਰੀ ਦੁਨੀਆ ਦੀ ਗੱਲ ਬਾਅਦ 'ਚ ਕਰਾਂਗੇ। ਕਿੱਥੇ ਖਲੋ ਗਏ ਅਸੀਂ ਆ ਕੇ? ਕਿੱਡੀ ਵੱਡੀ ਮਾਰ ਵੱਜੀ ਸਾਨੂੰ। ਜਿੰਨਾ ਚਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਰੱਖਣ ਦਾ ਤੇ ਕੱਢਣ ਦਾ ਵਿਧੀ ਵਿਧਾਨ ਕੌਮ ਆਪਣੇ ਹੱਥਾਂ 'ਚ ਨਹੀਂ ਨਾ ਲੈਂਦੀ, ਜਿੰਨਾ ਚਿਰ ਤੁਸੀਂ ਜਥੇਦਾਰਾਂ ਨੂੰ ਮੁਲਾਜ਼ਮ ਬਣਾ ਕੇ ਰੱਖੋਗੇ, ਸਾਡੀ ਦੁਰਦਸ਼ਾ ਇਹਦੇ ਤੋਂ ਵੀ ਭੈੜੀ ਹੋਣੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਨਾ ਹੋਈ ਤੇ ਮੈਨੂੰ ਆਖਿਓ। ਅਕਾਲ ਤਖਤ ਦੀ ਇੱਕ ਆਵਾਜ਼ ਵੱਜੇ, ਜਵਾਨੀਆਂ ਖੰਡੇ ਦੀਆਂ ਧਾਰਾਂ ਤੇ ਨੱਚ ਜਾਂਦੀਆਂ ਹੁੰਦੀਆਂ ਸੀ। ਅੱਜ ਅਕਾਲ ਤਖਤ ਦੇ ਸਾਹਿਬ ਦੇ ਵਿਹੜੇ 'ਚ ਖਲੋਤੇ ਦਾਗੀ ਬੰਦੇ ਕਹਿੰਦੇ, ਮੈਂ ਨਹੀਂ ਮੰਨਦਾ ਅਕਾਲ ਤਖਤ ਸਾਹਿਬ ਨੂੰ। ਇੱਥੇ ਲਿਆ ਕੇ ਖਿਲਾਰਨਾ ਸੀ ਤੁਹਾਨੂੰ ਸਮੇਂ ਦੀ ਹਕੂਮਤ ਨੇ। ਸਿੱਖੋ, ਜਿਹੜਾ ਤੁਸੀਂ ਕਹਿੰਦੇ ਨਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਿੰਨਾ ਚਿਰ ਜਥੇਦਾਰ ਇਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਰਹੇ, ਓਨਾ ਚਿਰ ਅਕਾਲ ਤਖਤ ਮਹਾਨ ਸੀ। ਜਿੱਦਣ ਉਹਨਾਂ ਨੇ ਮਾੜੀਆਂ ਜਿਹੀਆਂ ਅੱਖਾਂ ਵਿਖਾਈਆਂ ਤੇ ਅਗਲੇ ਦਿਨ ਹੀ ਜੁੱਲੀ ਬਿਸਤਰਾ ਗੋਲ ਖੜਾ ਕੇ ਉਹ ਕੱਢ ਤੇ ਪੰਨੂ ਮਾਰੇ। ਅਕਾਲ ਤਖਤ ਸਾਹਿਬ ਦਾ ਸਿਸਟਮ ਕੌਮ ਦੇ ਹੱਥਾਂ 'ਚ ਪਰਸਨਲ ਤੌਰ ਤੇ ਚਾਹੀਦਾ। ਕੀ ਆਖਿਆ ਸਾਡੇ ਕੱਲ੍ਹ ਬੰਦਿਆਂ ਨੇ ਕੱਢਣ ਲੱਗਿਆਂ? ਇਹ ਜੀ 11 ਮੈਂਬਰੀ ਅੰਤਰੰਗ ਕਮੇਟੀ ਦਾ ਫੈਸਲਾ ਵਾ, ਜਥੇਦਾਰ ਨੂੰ ਕੱਢਿਆ ਜਾਂਦਾ। ਅੰਤਰੰਗ ਕਮੇਟੀ ਕੌਣ ਹੁੰਦੀ ਆ ਜਥੇਦਾਰ ਨੂੰ ਕੱਢਣ ਵਾਲੀ? ਬਿਕਰਮ ਸਿੰਘ ਮਜੀਠੀਏ ਦਾ ਬਿਆਨ ਆਇਆ ਥੋੜਾ ਚਿਰ ਪਹਿਲਾਂ, ਸ਼ਾਇਦ ਨੈੱਟ ਤੇ ਵੇਖ ਲਿਆ ਹੋਣਾ ਤੁਸੀਂ। ਉਹ ਕਹਿੰਦਾ ਗਲਤ ਕੀਤਾ ਵਾ, ਉਹ ਕਹਿੰਦਾ ਗਲਤ ਕੀਤਾ। ਗੋਬਿੰਦ ਸਿੰਘ ਲੌਂਗੋਵਾਲ ਸਾਬਕਾ ਪ੍ਰਧਾਨ ਨੇ ਆਖਿਆ ਗਲਤ ਕੀਤਾ ਵਾ। ਸਿਆਣੇ ਆ ਬੰਦੇ ਭਾਈ। ਤੇ ਜਿਹੜੇ ਕੱਲ੍ਹ ਦੀਆਂ ਪਾਲਸ਼ਾਂ ਮਾਰਨ ਡਏ ਨਾ ਫੇਸਬੁੱਕ ਦੇ ਉੱਤੇ, ਚੰਗਾ ਹੋਇਆ ਜਥੇਦਾਰ ਲਾਹਿਆ, ਚੰਗਾ ਹੋਇਆ ਜਥੇਦਾਰ ਲਾਹਿਆ, ਤੇ ਵੱਡੇ ਲੀਡਰਾਂ ਦੇ ਬਿਆਨ ਤੋਂ ਬਾਅਦ ਉਹ ਪਲਟੀਆਂ ਮਾਰਨ ਨੂੰ ਫਿਰਨ ਡਏ ਵੀ ਹੁਣ ਵੱਡਾ ਲੀਡਰ ਮੁੱਕਰ ਗਿਆ ਤੇ ਅਸੀਂ ਕਿਹੜੇ ਖੂਹ ਖਾਤੇ ਪਈਏ। ਉਹ ਕੱਲ੍ਹ ਦੇ ਫੈਸਲੇ ਨੂੰ ਸਹੀ ਕਹਿਣ ਡਏ ਸੀ, ਤੇ ਜਦੋਂ ਵੱਡੇ ਲੀਡਰ ਨੇ ਪਲਟੀ ਮਾਰੀ ਵੀ ਵੱਡੇ ਲੀਡਰ ਨੇ ਕਹਿ ਦਿੱਤਾ ਵੀ ਨਹੀਂ, ਇਹ ਕੰਮ ਗਲਤ ਹੋਇਆ ਵਾ, ਉਹ ਮਗਰ ਚਮਚਿਆਂ ਨੂੰ ਸਮਝ ਨਹੀਂ ਲੱਗਣ ਡਈ ਵੀ ਹੁਣ ਹਾਂ 'ਚ ਹਾਂ ਮਿਲਾਈਏ ਕਿ ਨਾ 'ਚ ਨਾ ਮਿਲਾਈਏ। ਪਹਿਲਾਂ ਹੀ ਬੰਦਾ ਸੋਚ ਕੇ ਚੱਲੇ ਥੋੜਾ ਜਿਹਾ।
ਇੱਕ ਤੇ ਚਮਚਾਗਿਰੀ ਵਾਲਿਆਂ ਦੇ ਕੋਲੋਂ ਬਚਣਾ ਚਾਹੀਦਾ ਅੱਜ ਦੇ ਦੌਰ ਅੰਦਰ। ਲੀਡਰ ਇੰਨੇ ਮਾੜੇ ਨਹੀਂ ਜਿੰਨੇ ਥੱਲੇ ਚਮਚੇ ਤੁਰੇ ਫਿਰਦੇ, ਜਿਹੜੇ ਨੰਗ ਧੜੰਗ ਬੰਦਾ, ਉਹਨਾਂ ਬੰਦਿਆਂ ਨੇ ਸਭ ਤੋਂ ਜ਼ਿਆਦਾ ਲੀਡਰਾਂ ਦਾ ਭੱਠਾ ਬਹਾ ਕੇ ਰੱਖਿਆ। ਮੈਂ ਫੇਰ ਗੱਲ ਉੱਥੇ ਲਿਆ ਕੇ ਆਵਾਂ, ਢਾਡੀ ਸਿੰਘ ਨਾਲ ਹੀ ਰਚਨਾ ਕਹਿਣਗੇ। ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਦੇ ਪਿਓ ਦੀ ਜਗੀਰ ਨਹੀਂ ਆ। 11 ਬੰਦੇ ਫੈਸਲਾ ਕਰਨ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦਾ, ਗੋਲਕ ਦਾ, ਸਕੂਲਾਂ ਦਾ, ਕਾਲਜਾਂ ਦਾ, ਪਰ ਜਥੇਦਾਰ ਦੀ ਹਸਤੀ ਬਿਲਕੁਲ ਆਜ਼ਾਦ ਚਾਹੀਦੀ ਆ। ਇੱਕ ਨਿੱਕੀ ਜਿਹੀ ਗੱਲ ਸੁਣਾਵਾਂ, ਨਿੱਕੀ ਜਿਹੀ, ਤੁਹਾਨੂੰ ਅਕਾਲ ਤਖਤ ਦੀ ਜਥੇਦਾਰ ਦੀ ਹਸਤੀ ਦਾ ਪਤਾ ਲੱਗੂ ਤੇ ਅੱਜ ਇਹਨਾਂ ਨੇ ਕਿੱਥੇ ਖਿਲਾਰਤਾ ਜਥੇਦਾਰ ਨੂੰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਨਾ, ਆਹ ਦਰਿਆ ਸਤਲੁਜ ਲੰਘਦਾ ਨਾ ਤੁਹਾਡੇ ਲਾਗੋਂ, ਇਹ ਬਾਰਡਰ ਸੀ ਸਿੱਖਾਂ ਦਾ, ਸ਼ੇਰੇ ਪੰਜਾਬ ਦਾ ਬਾਰਡਰ ਸੀ ਤੇ ਲਿਖਤੀ ਇਕਰਾਰਨਾਮਾ ਹੋਇਆ ਸੀ ਕਿ ਦਰਿਆ ਸਤਲੁਜ ਪਾਰ ਕਰਕੇ ਸ਼ੇਰੇ ਪੰਜਾਬ ਦਾ ਕੋਈ ਬੰਦਾ ਦੂਜੇ ਬੰਨੇ ਨਹੀਂ ਜਾਊਗਾ। ਯਾਨੀ ਕਿ ਸਤਲੁਜ ਤੋਂ ਇੱਧਰ ਇੱਧਰ ਤੁਸੀਂ ਸ਼ੇਰੇ ਪੰਜਾਬ ਵੱਲ ਜੇ ਤੇ ਸਤਲੁਜ ਤੋਂ ਜਦੋਂ ਪਾਰ ਕਰਕੇ ਫਿਰ ਤੁਸੀਂ ਪੰਜਾਬ ਵਾਲੇ ਪਾਸੇ ਨਹੀਂ ਜੀ ਰਹਿੰਦੇ। ਉਹਨਾਂ ਦਿਨਾਂ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਤੇ ਅਨੰਦਪੁਰ ਸਾਹਿਬ ਜਾ ਵੜਦਾ ਹੁੰਦਾ ਸੀ। ਜਦੋਂ ਮਰਜ਼ੀ ਦਰਿਆ ਪਾਰ ਕਰਕੇ ਉਹਨੇ ਪਟਿਆਲੇ ਵਾਲੇ ਆਲਾ ਸਿੰਘ ਹੁਣਾਂ ਨੂੰ ਜਾ ਮਿਲਣਾ ਤੇ ਅੰਗਰੇਜ਼ਾਂ ਨੂੰ ਬੜਾ ਗੁੱਸਾ ਚੜ੍ਹਿਆ ਕਰਨਾ। ਅੰਗਰੇਜ਼ਾਂ ਨੇ ਰਿਆਸਤਾਂ ਨੂੰ ਆਖਿਆ ਕਰਨਾ ਬਈ ਲਿਖਤੀ ਐਗਰੀਮੈਂਟ ਹੋਇਆ ਵਾ, ਸ਼ੇਰੇ ਪੰਜਾਬ ਦਾ ਕੋਈ ਬੰਦਾ ਦਰਿਆ ਸਤਲੁਜ ਪਾਰ ਕਰਕੇ ਇੱਧਰ ਨਹੀਂ ਆ ਸਕਦਾ। ਤੇ ਆ ਅਕਾਲੀ ਫੂਲਾ ਸਿੰਘ ਤੀਜੇ ਕੁ ਦਿਨ ਘੋੜੇ ਤੇ ਚੜ੍ਹਦਾ, 5-7 ਹਜ਼ਾਰ ਬੰਦਾ ਨਾਲ ਲੈਂਦਾ ਤੇ ਜਦੋਂ ਮਰਜ਼ੀ ਦਰਿਆ ਪਾਰ ਕਰਕੇ ਕਿਤੇ ਅਨੰਦਪੁਰ ਸਾਹਿਬ ਚਲ ਜਾਂਦਾ, ਕਿਤੇ ਪਟਿਆਲੇ ਆ ਜਾਂਦਾ, ਕਿਤੇ ਕਿਤੇ ਚਲਾ ਜਾਂਦਾ। ਤੇ ਰਿਆਸਤਾਂ ਨੇ ਅੰਗਰੇਜ਼ਾਂ ਨੂੰ ਇੱਕ ਗੱਲ ਆਖੀ ਸੀ, ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੀ ਹਸਤੀ ਕਿਸੇ ਸੰਧੀ 'ਚ ਨਹੀਂ ਆਉਂਦੀ, ਇਹ ਪੂਰੀ ਦੁਨੀਆ ਦਾ ਮਾਲਕ ਆ, ਸਾਡੀ ਅੱਖਾਂ ਦੇ ਸਾਹਮਣੇ ਪੂਰੀ ਦੁਨੀਆ ਦਾ ਮਾਲਕ ਆ। ਸਿੱਖੋ, ਅੱਜ ਵੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਆਉਣ ਦੀ ਬੜੀ ਜ਼ਰੂਰਤ ਆ, ਲੋੜ ਆ, ਪਰ ਬਚਾਅ ਤੁਹਾਡਾ ਤਾਂ। ਮੈਨੂੰ ਮੇਰੇ ਸ਼੍ਰੋਮਣੀ ਕਮੇਟੀ 'ਚ ਬੜੇ ਚੰਗੇ ਚੰਗੇ ਦੋਸਤ ਮਿੱਤਰ ਆ, ਕਿਉਂਕਿ ਮੇਰੇ ਘਰ ਦੇ ਘੱਟੋ ਘੱਟ 10 ਮੈਂਬਰ ਸ਼੍ਰੋਮਣੀ ਕਮੇਟੀ 'ਚ ਮੁਲਾਜ਼ਮ ਆ, ਮੇਰੇ ਆਪਣੇ ਟੱਬਰ ਦੇ। ਮੈਂ ਹਰ ਸਟੇਜ ਤੇ ਕਹਿੰਦਾ, ਸ਼੍ਰੋਮਣੀ ਕਮੇਟੀ ਕੌਮ ਦੀ ਜਿੰਦ ਜਾਨ ਆ, ਕੌਮ ਦੀ ਰੂਹੇ ਰਵਾਂ ਜਥੇਬੰਦੀ ਆ, ਪਰ ਪ੍ਰਬੰਧ ਨਿਕੰਮੇ ਹੱਥਾਂ 'ਚ ਆ, ਕਰੀਏ ਕੀ ਹੁਣ? ਹੁਣ ਗੱਡੀ ਹੋਵੇ 1 ਕਰੋੜ ਦੀ, ਸੁਣ ਲਿਓ ਗੱਲ, ਗੱਡੀ ਹੋਵੇ 1 ਕਰੋੜ ਦੀ, ਤੇ ਜੇ ਡਰਾਈਵਰ ਤੁਸੀਂ ਮੇਰੇ ਵਰਗਾ ਰੱਖੋਗੇ, ਫਿਰ ਤੇ ਰੂੜੀਆਂ ਤੇ ਚਾੜੂਗਾ ਨਾ। ਜੇ ਡਰਾਈਵਰ ਹੀ ਨਿਕੰਮਾ ਰੱਖ ਲਿਆ ਤੁਸੀਂ, ਗੱਡੀ ਕਰੋੜ ਦੀ ਲੈਣ ਦੀ, ਗੱਡੀ ਦਾ ਥੋੜ੍ਹਾ ਕਸੂਰ ਸੀ। ਡਰਾਈਵਰ ਚਾਹੀਦਾ ਸੀ ਸਿੰਘ ਸਾਹਿਬ ਵਰਗਾ, ਇਹਨਾਂ ਵਰਗਾ, ਭਾਈ ਸਾਹਿਬ ਹੋਣਾਂ ਵਰਗਾ, ਜਾਂ ਤੁਹਾਡੇ ਵਰਗਾ ਕੋਈ ਸਿਆਣਾ ਬਿਆਣਾ। ਉਹ ਸਟੀਅਰਿੰਗ ਤੇ ਬਹਿੰਦਾ, ਉਹ ਵੇਖਦਿਆਂ ਹੀ ਦੱਸਦਾ ਵੀ ਇਹਦੀ ਮਾਈਲੇਜ ਇੰਨੀ ਆ, ਇਹਦਾ ਰੇਸ ਇੰਨੀ ਆ, ਇਹਦੇ ਵਿੱਚ ਆਹ ਫੈਸਿਲਿਟੀ ਆ, ਇਹਦੇ 'ਚ ਆਹ ਫੈਸਿਲਿਟੀ ਆ। ਸਾਡੀਆਂ ਸੰਸਥਾਵਾਂ ਮਾੜੀਆਂ ਨਹੀਂ, ਇਹ ਮਹਿੰਗੇ ਭਾਅ ਸਾਨੂੰ ਮਿਲੀਆਂ ਸੀ, ਤੁਸੀਂ ਡਰਾਈਵਰ ਨਿਕੰਮੇ ਬਹਾ ਦਿੱਤੇ ਸੀਟਾਂ ਦੇ ਉੱਤੇ ਲਿਆ ਕੇ। ਮੈਂ ਕਿੱਦਾਂ ਕਹਿ ਦਿਆਂ ਸ਼੍ਰੋਮਣੀ ਕਮੇਟੀ ਮਾੜੀ ਆ? ਸਾਡੇ ਵੱਡਿਆਂ ਨੇ ਸਿਰ ਦੇ ਕੇ ਬਣਾਈ ਆ, ਜੰਡਾਂ ਨਾਲ ਸੜ ਕੇ ਬਣਾਈ ਆ, ਲਛਮਣ ਸਿੰਘ ਧਾਰੋਵਾਲੀ ਹੋਣਾਂ ਦਾ ਖੂਨ ਡੁੱਲ੍ਹਾ ਵਾ। ਮੈਂ ਫੇਰ ਕਹਿ ਦਿਆਂ, ਜਿੰਨਾ ਚਿਰ ਸਾਡੇ ਤਖਤਾਂ ਦਾ ਵਿਧੀ ਵਿਧਾਨ ਨਹੀਂ ਬਦਲਦਾ, ਇਹ 12-14 ਬੰਦਿਆਂ ਦੇ ਕੋਲ ਕੋਈ ਅਧਿਕਾਰ ਨਹੀਂ ਅੰਤਰਿਮ ਕਮੇਟੀ ਦੇ ਕੋਲ ਵੀ ਬਿਨਾਂ ਪੁੱਛਿਆਂ। ਚਲੋ ਨਵੇਂ ਜਥੇਦਾਰ ਨੂੰ ਤੇ ਵਧਾਈ ਮੈਂ ਵੀ ਦੇ ਦਿੰਦਾ, ਭਾਈ ਕੁਲਦੀਪ ਸਿੰਘ ਨੂੰ, ਲਓ ਮੇਰੇ ਵੱਲੋਂ ਵਧਾਈ ਆ ਜੀ, ਆ ਮੀਡੀਆ ਨੇ ਖਬਰ ਪਹੁੰਚਾ ਦੇਣੀ ਆ, ਵਧਾਈ ਆ ਜੀ। ਪਰ ਪਹਿਲੇ ਦਾ ਕੋਈ ਕਸੂਰ ਤੇ ਦੱਸ ਕੇ ਜਾਓ ਜਾਂਦਿਆਂ ਜਾਂਦਿਆਂ ਵੀ ਉਹਨੇ ਕੀ ਕੀਤਾ ਵਾ, ਕਿਹੜਾ ਗਬਨ ਕੀਤਾ ਵਾ, ਕਿਹਦੇ ਨਾਲ ਧੱਕਾ ਕੀਤਾ ਵਾ, ਕਿਹਦੇ ਨਾਲ ਕੋਈ ਪਹਿਲੇ ਦਾ ਕਸੂਰ ਤੇ ਦੱਸੋ। ਇਹ ਥੋੜ੍ਹਾ ਵੀ ਕੰਨੋਂ ਬੜੀ ਬਾਂਦਰੀ, ਜਦੋਂ ਮਰਜ਼ੀ ਕੰਨ ਮਰੋੜਤਾ ਤੁਸੀਂ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਚ। ਯਾਰ ਬੰਦੇ ਜਲੀਲ ਕਰਨ ਨੂੰ ਤੁਸੀਂ ਮਗਰ ਤਿਆਰ ਕਰਕੇ ਰੱਖ ਲੈਂਦੇ ਹੋ। ਅੱਜ ਵੀ ਕੌਮ ਨੂੰ ਸਿਰ 'ਚ, ਤੇ ਮੈਂ ਹੈਰਾਨ ਪਤਾ ਕਿਹੜੀ ਗੱਲ ਤੇ ਆ, ਕੋਈ ਜਥੇਬੰਦੀ ਦਾ ਮੂੰਹ ਨਹੀਂ ਫੁੱਟਿਆ ਅਜੇ ਤੱਕ। ਮੇਰੇ ਵਰਗੇ ਇੱਕ ਦੋ ਢਾਡੀ ਆ ਜਿਹੜੇ ਬੋਲੀ ਜਾਂਦੇ ਆ, ਸਾਡੇ ਬੋਲੇ ਦਾ ਕਿੰਨਾ ਕੁ ਅਸਰ ਆ। ਕਿੱਥੇ ਗਈਆਂ ਸਾਡੀਆਂ ਟਕਸਾਲਾਂ? ਕਿੱਥੇ ਗਈਆਂ ਸਾਡੀਆਂ ਨਿਹੰਗ ਜਥੇਬੰਦੀਆਂ? ਕਿੱਥੇ ਗਏ ਸਾਡੇ ਵੱਡੇ ਵੱਡੇ ਬੁੱਢੇ ਦਲ ਜਾਂ ਵੱਡੇ ਵੱਡੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ? ਉਹਨਾਂ ਦਾ ਫਰਜ਼ ਨਹੀਂ ਸੀ ਕੱਲ੍ਹ ਪੈਂਦੀ ਸੱਟੇ ਸਟੈਂਡ ਲੈਂਦੇ ਵੀ ਇਹ 11-12 ਬੰਦੇ ਕੌਣ ਹੁੰਦੇ ਆ? ਅਕਾਲ ਤਖਤ 11-12 ਬੰਦਿਆਂ ਦਾ ਨਹੀਂ, ਅਕਾਲ ਤਖਤ ਪੂਰੀ ਦੁਨੀਆ 'ਚ ਵਸਣ ਵਾਲੇ ਸਿੱਖਾਂ ਦਾ ਵਾ। ਕਿਸੇ ਬੰਦੇ ਨੇ ਸਟੈਂਡ ਨਹੀਂ ਲਿਆ। ਪਤਾ ਨਹੀਂ ਲਿਫਾਫੇ ਮੋਟੇ ਮਿਲੇ ਆ ਤੇ ਜੀਭ ਤੇ ਭਾਰ ਜ਼ਿਆਦਾ ਪੈ ਜਾਂਦਾ ਸਾਡੀ ਤੇ। ਮਾਫ ਕਰਿਓ, ਅੱਜ ਲੋੜ ਆ ਕੌਮ ਨੂੰ ਇੱਕ ਝੰਡੇ ਥੱਲੇ ਹੋਣ ਦੀ, ਤੇ ਉਹ ਝੰਡਾ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਾ। ਜਿੰਨਾ ਚਿਰ ਤੁਸੀਂ ਸਿਆਣਪ ਦੇ ਨਾਲ, ਸੂਝਤਾ ਦੇ ਨਾਲ ਨਹੀਂ ਚੱਲਦੇ, ਆਉਣ ਵਾਲੀ ਰਾਜਨੀਤੀ ਵਿੱਚ ਇੱਕ ਝਾਤੀ ਮਾਰੋ, ਤੁਸੀਂ ਪੜ੍ਹੇ ਲਿਖੇ ਬੈਠੇ, ਇੰਟਰਨੈਟ ਤੇ ਸਰਚ ਮਾਰੋ ਜਾ ਕੇ, ਵਿਸ਼ਵ ਪੱਧਰ ਦੀ ਰਾਜਨੀਤੀ 'ਚ ਅੱਜ ਸਿੱਖਾਂ ਦੀਆਂ ਗੱਲਾਂ ਹੋਣ ਡਈਆਂ, ਵਿਸ਼ਵ ਪੱਧਰ ਦੀ ਰਾਜਨੀਤੀ 'ਚ। ਤੇ ਜਿਹੜਾ ਇੱਥੋਂ ਦਾ ਸਿਸਟਮ ਹੈ ਨਾ, ਤੁਹਾਨੂੰ ਜੁੱਤੀਓ ਜੁੱਤੀ ਕਰਾ ਕੇ ਤੇ ਇੰਟਰਨੈਸ਼ਨਲ ਪੱਧਰ ਤੇ ਬਦਨਾਮ ਕਰਨ ਡਿਆ ਵਾ। ਅਸੀਂ ਚਾਲ ਨਹੀਂ ਸਮਝਣ ਡਏ ਦੁਸ਼ਮਣ ਦੀ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ 'ਚ ਸਿੱਖਾਂ ਦੀਆਂ ਗੱਲਾਂ ਹੋਣ ਡਈਆਂ ਵਾ ਵੀ ਸਿੱਖ ਇੱਕ ਕੌਮ ਹੈਗੀ ਆ। ਤੇ ਇੱਥੋਂ ਦਾ ਨਿਜ਼ਾਮ ਤੁਹਾਨੂੰ ਆਪਸ ਵਿੱਚ ਪੱਗੋ ਪੱਗੀ ਕਰਾਉਣਾ ਚਾਹੁੰਦਾ ਵਾ ਵੀ ਇਹਨਾਂ ਨੂੰ ਵਿਸ਼ਵ ਲੈਵਲ ਉੱਤੇ ਬੇਇੱਜ਼ਤ ਕੀਤਾ ਜਾਵੇ।